ਲੁਧਿਆਣਾ ਪਹੁੰਚੇ ਗ੍ਰਹਿ ਮੰਤਰੀ ਅਮਿਤ ਸ਼ਾਹ, ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ, ਲੋਕਾਂ ਨੂੰ ਭਾਜਪਾ ਦੇ ਹੱਕ 'ਚ ਵੋਟਾਂ ਪਾਉਣ ਦੀ ਕੀਤੀ ਅਪੀਲ। ਖੰਨਾ ਪਹੁੰਚੇ ਰੱਖਿਆ ਮੰਤਰੀ ਰਾਜਨਾਥ ਸਿੰਘ, ਭਾਜਪਾ ਉਮੀਦਵਾਰ ਗੇਜਾ ਰਾਮ ਵਾਲਮੀਕੀ ਲਈ ਕੀਤਾ ਚੋਣ ਪ੍ਰਚਾਰ, ਲੋਕਾਂ ਦੀ ਉਮੜੀ ਵੱਡੀ ਭੀੜ। ਖੰਨਾ ਤੋਂ ਬਾਅਦ ਬਠਿੰਡਾ ਪਹੁੰਚੇ ਰੱਖਿਆ ਮੰਤਰੀ ਰਾਜਨਾਥ ਸਿੰਘ, ਉਮੀਦਵਾਰ ਪਰਮਪਾਲ ਕੌਰ ਸਿੱਧੂ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ, ਲੋਕਾਂ ਦਾ ਮਿਲਿਆ ਭਰਵਾਂ ਹੁੰਗਾਰਾ। ਸ਼੍ਰੀ ਖਡੂਰ ਸਾਹਿਬ 'ਚ ਲੋਕ ਮਿਲਣੀ ਦੌਰਾਨ ਸੀਐਮ ਭਗਵੰਤ ਮਾਨ ਨੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਲਈ ਕੀਤਾ ਚੋਣ ਪ੍ਰਚਾਰ, ਵਿਰੋਧੀਆਂ ਤੇ ਕੱਸੇ ਤੰਜ। ਅੱਜ ਤੋਂ ਪੰਜਾਬ ਦੌਰੇ ਤੇ delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ 30 ਮਈ ਤੱਕ ਪੰਜਾਬ 'ਚ ਕਰਨਗੇ ਚੋਣ ਪ੍ਰਚਾਰ। ਅੱਜ ਫਿਰੋਜ਼ਪੁਰ ਅਤੇ ਹੁਸ਼ਿਆਰਪੁਰ ਅਤੇ ਬਾਅਦ ਦੇ ਵਿੱਚ ਬਠਿੰਡਾ ਅਤੇ ਆਪ ਉਮੀਦਵਾਰਾਂ ਲਈ ਕਰਨਗੇ ਰੋਡ ਸ਼ੋਅ। ਪਟਿਆਲਾ 'ਚ ਨਿਆਂ ਸੰਕਲਪ ਸਭਾ ਦੌਰਾਨ ਪ੍ਰਿਯੰਕਾ ਗਾਂਧੀ ਨੇ ਕੀਤਾ ਸੰਬੋਧਨ, ਕਾਂਗਰਸੀ ਉਮੀਦਵਾਰ ਧਰਮਵੀਰ ਗਾਂਧੀ ਲਈ ਕੀਤਾ ਚੋਣ ਪ੍ਰਚਾਰ। ਸੰਗਰੂਰ ਤੋਂ ਆਪ ਉਮੀਦਵਾਰ ਮੀਤ ਹੇਅਰ ਨੇ ਕੀਤਾ ਚੋਣ ਪ੍ਰਚਾਰ, ਇਸ ਮੌਕੇ ਵਿਰੋਧੀਆਂ ਤੇ ਕੱਸਿਆ ਤੰਜ, ਕਿਹਾ ਪੰਜਾਬ ਨੂੰ ਹੈ ਆਪ ਤੇ ਪੂਰਾ ਵਿਸ਼ਵਾਸ। ਪੰਜਾਬ ਦੇ ਸੀਈਓ ਸਿਬਨ ਸੀ ਨੇ ਵੋਟਰਾਂ ਨੂੰ ਇਸ ਵਾਰ 70 ਪਾਰ ਲਈ ਕੀਤਾ ਪ੍ਰੇਰਿਤ, ਚੋਣਾਂ 'ਚ ਸਰਗਰਮ ਭਾਗੀਦਾਰਾਂ ਨੂੰ ਹੁਲਾਰਾ ਦੇਣ ਲਈ ਮੋਹਾਲੀ ਤੋਂ ਵਾਕਥੋਨ, ਬੂਥਾਂ ਤੇ ਹੀਟ ਵੇਵ ਤੋਂ ਬਚਾਅ ਲਈ ਢੁਕਵੇਂ ਪ੍ਰਬੰਧ, VOTING ਅਤੇ ਗ੍ਰੀਨ ਇਲੈਕਸ਼ਨ ਦੀ ਮਹੱਤਤਾ ਲਈ ਭਾਗੀਦਾਰਾਂ ਨੇ ਟੀ-ਸ਼ਰਟਾਂ ਅਤੇ ਕੈਪ ਪਾਏ। ਫਾਜ਼ਿਲਕਾ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਟੀਮ ਨੂੰ ਮਿਲੀ ਵੱਡੀ ਸਫਲਤਾ, 5 ਕਿਲੋ 470 ਗ੍ਰਾਮ ਹੈਰੋਇਨ, 40 ਕਾਰਤੂਸ, ਮੋਬਾਈਲ ਫੋਨ, 3 ਬਾਈਕ ਅਤੇ ਕਾਰ ਸਣੇ 1,07,000 ਦੀ ਡਰੱਗ ਮਨੀ ਬਰਾਮਦ। ਪਾਕਿਸਤਾਨ ਤੋਂ ਡਰੋਨ ਜ਼ਰੀਏ ਮੰਗਵਾਉਂਦੇ ਸਨ ਹੈਰੋਇਨ। ਫਿਰੋਜ਼ਪੁਰ 'ਚ ਹੋਇਆ ਭਿਆਨਕ ਸੜਕ ਹਾਦਸਾ। ਫਿਰੋਜ਼ਪੁਰ ਦੇ ਪਿੰਡ ਖੋਸਾ ਦਲ ਸਿੰਘ ਨੇੜੇ ਕੈਂਟਰ ਅਤੇ ਈ ਰਿਕਸ਼ਾ ਦੀ ਹੋਈ ਜ਼ਬਰਦਸਤ ਟੱਕਰ, ਇੱਕ ਦੀ ਮੌਤ, ਦੋ ਹੋਏ ਜ਼ਖਮੀ। delhi 'ਚ ਚਾਰ ਮੰਜ਼ਿਲਾ ਬਿਲਡਿੰਗ ਨੂੰ ਲੱਗੀ ਭਿਆਨਕ ਅੱਗ, ਤਿੰਨ ਲੋਕਾਂ ਦੀ ਹੋਈ ਮੌਤ, ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਸੜਕ ਕਿਨਾਰੇ ਝੁੱਗੀਆਂ ਨਾਲ ਟਕਰਾਈ ਬੱਸ, ਚਾਰ ਮਜ਼ਦੂਰਾਂ ਦੀ ਮੌਕੇ ਤੇ ਹੋਈ ਮੌਤ, ਬਾਕੀ ਪੰਜ ਗੰਭੀਰ। ਨਾਸਿਕ 'ਚ ਆਇਕਰ ਵਿਭਾਗ ਦੀ ਛਾਪੇਮਾਰੀ, 26 ਕਰੋੜ ਕੈਸ਼ ਅਤੇ ਬੇਹਿਸਾਬ ਸੰਪਤੀ ਅਤੇ ਦਸਤਾਵੇਜ਼ ਕੀਤੇ ਜ਼ਬਤ। ਉੱਤਰ ਪ੍ਰਦੇਸ਼ ਦੇ ਸ਼ਾਹਜਹਾਂਪੁਰ 'ਚ ਇੱਕ ਦਰਦਨਾਕ ਸੜਕ ਹਾਦਸਾ, 11 ਲੋਕਾਂ ਦੀ ਹੋਈ ਮੌਤ। ਸੀਤਾਪੁਰ ਤੋਂ ਉੱਤਰਾਖੰਡ ਪੂਰਨਗਿਰੀ 'ਚ ਜਾ ਰਹੀ ਸੀ ਬੱਸ ਨੂੰ ਡੰਪਰ ਨੇ ਟੱਕਰ ਮਾਰ ਦਿੱਤੀ। ਟੱਕਰ ਤੋਂ ਬਾਅਦ ਡੰਪਰ ਬੱਸ ਤੇ ਪਲਟ ਗਿਆ, ਜਿਸ ਕਾਰਨ 11 ਲੋਕਾਂ ਦੀ ਮੌਤ ਹੋ ਗਈ ਤੇ 10 ਜ਼ਖਮੀ। ਵਿਵੇਕ ਵਿਹਾਰ ਬੇਬੀ ਕੇਅਰ ਸੈਂਟਰ ਦੇ ਵਿੱਚ ਲੱਗੀ ਭਿਆਨਕ ਅੱਗ, 7 ਨਵਜਾਤ ਬੱਚਿਆਂ ਦੀ ਹੋਈ ਮੌਤ, ਕਈ ਗੰਭੀਰ।
ਰਾਜਕੋਟ ਦੇ ਗੇਮਿੰਗ ਜ਼ੋਨ 'ਚ ਲੱਗੀ ਭਿਆਨਕ ਅੱਗ, 12 ਬੱਚਿਆਂ ਸਮੇਤ 26 ਲੋਕਾਂ ਦੀ ਮੌਤ, ਪੀਐਮ ਮੋਦੀ ਨੇ ਜਤਾਇਆ ਦੁੱਖ। ਕਨੌਜ ਦੇ ਵਿੱਚ ਹੋਇਆ ਵੱਡਾ ਹਾਦਸਾ, ਵਿਆਹ ਤੇ ਸ਼ਾਮਲ ਹੋਣ ਜਾ ਰਹੀ ਗੱਡੀ ਜਿਹੜੀ ਹੈ ਨਹਿਰ ਦੇ ਵਿੱਚ ਡਿੱਗੀ ਹੈ, ਚਾਚਾ ਭਤੀਜੇ ਦੀ ਹੋਈ ਮੌਤ। ਕਸ਼ਮੀਰ ਘੁੰਮਣ ਗਏ ਪੰਜਾਬੀਆਂ ਦਾ ਹੋਇਆ ਐਕਸੀਡੈਂਟ, ਹਾਦਸੇ 'ਚ 4 ਪੰਜਾਬੀਆਂ ਦੀ ਗਈ ਜਾਨ, ਜਦਕਿ 3 ਹੋਰਾਂ ਦੀ ਹਾਲਤ ਨਾਜ਼ੁਕ ਬਣੀ। ਝਾਰਖੰਡ ਤੋਂ ਬਾਅਦ ਮਹਾਰਾਸ਼ਟਰ 'ਚ ਮਿਲਿਆ ਨੋਟਾਂ ਦਾ ਅੰਬਾਰ, ਗਹਿਣਿਆਂ ਦੀ ਦੁਕਾਨ ਤੋਂ 26 ਕਰੋੜ ਦੀ ਨਕਦੀ ਜ਼ਬਤ, 90 ਕਰੋੜ ਦੀ ਬੇਨਾਮੀ ਜਾਇਦਾਦ ਦਾ ਖੁਲਾਸਾ। ਲੈ ਜਾ ਰਹੀ ਸਪਾਈਸ ਜੈਟ ਦੀ ਫਲਾਈਟ ਪੰਛੀ ਨਾਲ ਟਕਰਾਉਣ ਤੋਂ ਬਾਅਦ delhi ਪਰਤੀ। ਜਹਾਜ਼ ਹਵਾਈ ਅੱਡੇ ਉੱਤੇ ਸੁਰੱਖਿਅਤ ਉਤਰ ਗਿਆ ਅਤੇ ਸਾਰੇ ਯਾਤਰੀ ਸਹੀ ਸਲਾਮਤ ਬਾਹਰ ਆ ਗਏ।
ਰਾਜਪਕਸ਼ੇ ਨੇ ਰਾਜਨੀਤੀ 'ਚ ਵਾਪਸੀ ਦੀ ਬਣਾਈ ਯੋਜਨਾ। ਸ਼੍ਰੀਲੰਕਾ ਉੱਤੇ ਰਾਜਪਕਸ਼ੇ ਪਰਿਵਾਰ ਦਾ ਲੰਬੇ ਸਮੇਂ ਤੱਕ ਰਿਹਾ ਰਾਜ। ਦੇਸ਼ ਦੇ ਹਾਲਾਤ ਵਿਗੜ ਜਾਣ ਕਾਰਨ ਜਨਤਾ ਇਸ ਪਰਿਵਾਰ ਤੋਂ ਸੀ ਗੁੱਸੇ। ਗੋਟਾਬਾਇਆ ਰਾਜਪਕਸ਼ੇ ਨੇ ਰਾਸ਼ਟਰਪਤੀ ਅਹੁਦੇ ਤੋਂ ਦਿੱਤਾ ਸੀ ਅਸਤੀਫਾ। ਹੁਣ ਸ਼੍ਰੀਲੰਕਾ ਦੀ ਆਰਥਿਕ ਸਥਿਤੀ ਹੌਲੀ-ਹੌਲੀ ਪਟੜੀ ਤੇ ਵਾਪਸ ਆਈ। ਰਾਜਪਕਸ਼ੇ ਦੀ ਪਾਰਟੀ ਆਉਣ ਵਾਲੀਆਂ ਚੋਣਾਂ ਰਾਹੀਂ ਸਿਆਸਤ ਵਿੱਚ ਆ ਸਕਦੀ ਵਾਪਸ। ਹਮਾਸ ਦੇ ਇੱਕ ਸੀਨੀਅਰ ਨੁਮਾਇੰਦੇ ਓਸਾਮਾ ਹਮਦਾਨ ਨੇ ਇਜ਼ਰਾਈਲ ਨਾਲ ਨਵੀਂ ਗੱਲਬਾਤ ਵਿੱਚ ਸ਼ਾਮਲ ਹੋਣ ਦੀ ਧਾਰਨਾ ਨੂੰ ਕੀਤਾ ਰੱਦ। ਉਸਨੇ ਗਾਜ਼ਾ ਜੰਗਬੰਦੀ ਲਈ ਗੱਲਬਾਤ ਵਰਗੀਆਂ ਮੀਡੀਆ ਰਿਪੋਰਟਾਂ ਦਾ ਵੀ ਕੀਤਾ ਵਿਰੋਧ। ਬੋਲੇ, ਇਜ਼ਰਾਈਲ ਦੇ ਨਾਲ ਨਹੀਂ ਕਰਨਗੇ ਕੋਈ ਵੀ ਗੱਲ। ਉੱਤਰੀ ਕੋਰੀਆ ਨੇ ਅਮਰੀਕਾ ਤੇ ਦੱਖਣੀ ਕੋਰੀਆ ਉੱਤੇ ਅੰਤਰ ਕੋਰੀਆਈ ਸਰਹੱਦ ਉੱਤੇ ਨਿਗਰਾਨੀ ਗਤੀਵਿਧੀਆਂ ਵਧਾਉਣ ਦਾ ਲਾਇਆ ਦੋਸ਼। ਉੱਤਰੀ ਕੋਰੀਆ ਨੇ ਚੇਤਾਵਨੀ ਦਿੱਤੀ ਕਿ ਜੇਕਰ ਦੇਸ਼ ਦੀ ਪ੍ਰਭੂਸੱਤਾ ਅਤੇ ਸੁਰੱਖਿਆ ਦੀ ਉਲੰਘਣਾ ਹੁੰਦੀ ਹੈ ਤਾਂ ਉਹ ਨਿਸ਼ਚਿਤ ਤੌਰ ਤੇ ਉਸ ਵਿਰੁੱਧ ਕਰੇਗਾ ਜਵਾਬੀ ਕਾਰਵਾਈ। ਹਿਊਮਨ ਰਾਈਟਸ ਫੋਕਸ ਪਾਕਿਸਤਾਨ ਨੇ ਝੂਠੇ ਈਸ਼ਨਿੰਦਾ ਦੇ ਦੋਸ਼ਾਂ ਤੋਂ ਬਾਅਦ ਸਰਗੋਧਾ ਵਿੱਚ ਇੱਕ ਈਸਾਈ ਪਰਿਵਾਰ 'ਤੇ ਹਿੰਸਕ ਹਮਲੇ ਦੀ ਕੀਤੀ ਨਿੰਦਾ। ਇੱਕ ਫੈਕਟਰੀ ਦੇ ਮਾਲਕ ਅਤੇ ਉਸ ਦੇ ਪੁੱਤਰ ਉੱਤੇ ਕੁਰਾਨ ਦੇ ਪੰਨਿਆਂ ਦੀ ਬੇਅਦਬੀ ਕਰਨ ਦੇ ਦੋਸ਼ ਮਗਰੋਂ ਭੀੜ ਨੇ ਉਨ੍ਹਾਂ 'ਤੇ ਕੀਤਾ ਸੀ ਹਮਲਾ। ਪਾਕਿਸਤਾਨ 'ਚ ਗਰਮੀ ਅਤੇ ਲਗਾਤਾਰ ਬਿਜਲੀ ਬੰਦ ਹੋਣ ਤੋਂ ਲੋਕ ਪਰੇਸ਼ਾਨ। ਬਿਜਲੀ ਕੱਟ ਦੇ ਕਾਰਨ ਗੁੱਸੇ 'ਚ ਆਏ ਲੋਕਾਂ ਨੇ ਇੱਕ ਗਰਿੱਡ ਸਟੇਸ਼ਨ 'ਤੇ ਕੀਤਾ ਹਮਲਾ, ਖੁਦ ਹੀ ਬਹਾਲ ਕੀਤੀ ਬਿਜਲੀ। ਹਮਾਸ ਦੇ ਹਥਿਆਰਬੰਦ ਵਿੰਗ ਦੇ ਬੁਲਾਰੇ ਨੇ ਦਾਅਵਾ ਕੀਤਾ ਕਿ ਉਸ ਦੇ ਲੜਾਕਿਆਂ ਨੇ ਉੱਤਰੀ ਗਾਜ਼ਾ ਵਿੱਚ ਲੜਾਈ ਦੌਰਾਨ ਇਜ਼ਰਾਈਲੀ ਸੈਨਿਕਾਂ ਨੂੰ ਬਣਾਇਆ ਬੰਧਕ। ਹਾਲਾਂਕਿ ਇਜ਼ਰਾਈਲ ਨੇ ਇਹਨਾਂ ਦਾਅਵਿਆਂ ਨੂੰ ਕੀਤਾ ਖਾਰਜ।
ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੂਨਕ ਵੱਲੋਂ ਜਲਦੀ ਚੋਣਾਂ ਕਰਵਾਉਣ ਦੇ ਫੈਸਲੇ ਉੱਤੇ ਅਬਜ਼ਰਵਰਾਂ ਨੇ ਖੜ੍ਹੇ ਕੀਤੇ ਸਵਾਲ। ਸੂਨਕ ਦੀ ਕੰਜ਼ਰਵੇਟਿਵ ਪਾਰਟੀ ਜਨਤਕ ਰਾਏ ਪੋਲਾਂ ਵਿੱਚ ਵਿਰੋਧੀ ਲੇਬਰ ਪਾਰਟੀ ਤੋਂ ਪਛੜੀ। ਕੌਮਾਂਤਰੀ ਬਾਜ਼ਾਰ 'ਚ ਕੱਚੇ ਤੇਲ ਦੀ ਕੀਮਤ 'ਚ ਲਗਭਗ 1% ਦੀ ਤੇਜ਼ੀ ਮਗਰੋਂ ਇੱਕ ਮਹੀਨੇ 'ਚ ਇਹੀ ਕੀਮਤ 8% ਹੋਈ ਘੱਟ। ਖਾੜੀ ਦੇਸ਼ਾਂ ਦਾ ਕੱਚਾ ਤੇਲ ਕੌਮਾਂਤਰੀ ਬਾਜ਼ਾਰ 'ਚ 8% ਹੋਇਆ ਸਸਤਾ। ਦੱਖਣੀ ਪ੍ਰਸ਼ਾਂਤ ਟਾਪੂ ਦੇਸ਼ ਵਾਨੂਆਟੂ ਵਿੱਚ ਆਏ ਭੂਚਾਲ ਦੇ ਜ਼ਬਰਦਸਤ ਝਟਕੇ, ਪਰ ਸੁਨਾਮੀ ਦਾ ਨਹੀਂ ਕੋਈ ਖਤਰਾ। ਫਿਲਹਾਲ ਭੂਚਾਲ ਦੇ ਕਾਰਨ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਨਹੀਂ ਕੋਈ ਸੂਚਨਾ। ਜ਼ੋਰਦਾਰ ਗਰਮੀ ਦੇ ਕਾਰਨ ਭਾਰਤ ਦੇ ਨਾਲ-ਨਾਲ ਪਾਕਿਸਤਾਨ ਵਿੱਚ ਵੀ ਮਚੀ ਹਾਹਾਕਾਰ। ਪਾਕਿਸਤਾਨ ਦੇ ਸਿੰਧ ਸੂਬੇ ਦੇ ਵੱਡੇ ਸ਼ਹਿਰਾਂ 'ਚ ਲੋਕ ਗਰਮੀ ਦਾ ਕਰ ਰਹੇ ਸਾਹਮਣਾ। ਕਰਾਚੀ ਅਤੇ ਉਸ ਦੇ ਆਸ-ਪਾਸ ਤਾਪਮਾਨ 51 ਡਿਗਰੀ ਸੈਲਸੀਅਸ ਤੱਕ ਪਹੁੰਚਿਆ। ਮਸ਼ਹੂਰ ਬਾਲੀਵੁੱਡ ਫਿਲਮ ਸਿਨੇਮਾਗ੍ਰਾਫਰ ਅਤੇ ਨਿਰਦੇਸ਼ਕ ਸੰਤੋਸ਼ ਸਿਵਨ ਕਾਨਸ ਫਿਲਮ ਫੈਸਟੀਵਲ ਵਿੱਚ ਪੁਰਸਕਾਰ ਪ੍ਰਾਪਤ ਕਰਨ ਵਾਲੇ ਪਹਿਲੇ ਏਸ਼ੀਆਈ ਸਿਨੇਮੈਟੋਗ੍ਰਾਫਰ ਬਣ ਗਏ। ਬਾਲੀਵੁੱਡ ਅਭਿਨੇਤਾ ਰਾਜਕੁਮਾਰ ਰਾਓ ਅਤੇ ਜਾਹਨਵੀ ਕਪੂਰ ਦੀ ਆਉਣ ਵਾਲੀ film Mr and Mrs Mahi ਮਨੋਰੰਜਨ ਨਾਲ ਭਰਪੂਰ ਫਿਲਮ ਹੈ ਅਤੇ ਦਰਸ਼ਕਾਂ ਨੂੰ ਇਸ ਵਿੱਚ ਰੋਮਾਂਸ, ਇਮੋਸ਼ਨ, ਲੜਾਈ ਸਭ ਕੁਝ ਦੇਖਣ ਨੂੰ ਮਿਲੇਗਾ। ਅਦਾਕਾਰ ਕਰਨ ਵਾਹੀ ਨੇ ਪ੍ਰਸਿੱਧ ਟੈਲੀਵਿਜ਼ਨ ਸ਼ੋਅ ਰੀਮਿਕਸ ਦੇ ਨਾਲ ਆਪਣੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਕੀਤੀ, ਜਿਸ ਨੂੰ ਰਿਲੀਜ਼ ਹੋਏ 20 ਸਾਲ ਹੋ ਗਏ। ਇਸ ਦੇ 20 ਸਾਲ ਪੂਰੇ ਹੋਣ 'ਤੇ ਕਰਨ ਵਾਹੀ ਨੇ ਆਪਣੇ ਇੰਸਟਾਗ੍ਰਾਮ ਸਟੋਰੀਜ਼ 'ਤੇ ਇੱਕ ਵੀਡੀਓ ਸ਼ੇਅਰ ਕੀਤੀ। ਪਾਇਲ ਕਪਾਡੀਆ ਦੀ film All We Imagine as Light ਨੇ ਕਾਨਸ ਫਿਲਮ ਫੈਸਟੀਵਲ 'ਚ ਅਵਾਰਡ ਜਿੱਤਿਆ। ਇਹ 30 ਸਾਲਾਂ ਵਿੱਚ ਮੁੱਖ ਮੁਕਾਬਲੇ ਵਿੱਚ ਪ੍ਰਦਰਸ਼ਿਤ ਹੋਣ ਵਾਲੀ ਭਾਰਤੀ ਮਹਿਲਾ ਨਿਰਦੇਸ਼ਕ ਦੀ ਪਹਿਲੀ ਭਾਰਤੀ ਫਿਲਮ ਹੈ। 23 ਮਈ ਨੂੰ ਰਿਲੀਜ਼ ਹੋਈ ਮਨੋਜ ਬਾਜਪਾਈ ਦੀ ਐਕਸ਼ਨ ਡਰਾਮਾ ਫਿਲਮ ਭਈਆ ਜੀ ਨੇ ਪਹਿਲੇ ਦਿਨ ਬਾਕਸ ਆਫਿਸ 'ਤੇ ਚੰਗਾ ਕੁਲੈਕਸ਼ਨ ਕੀਤਾ, ਪਰ ਦੂਜੇ ਦਿਨ ਕੁਝ ਖਾਸ ਨਹੀਂ ਕਰ ਸਕੀ। ਫਿਲਮ 'ਚ ਦਬੰਗ ਰੋਲ 'ਚ ਨਜ਼ਰ ਆਏ ਮਨੋਜ ਨੇ ਇੱਕ ਵਾਰ ਫਿਰ ਆਪਣੀ ਅਦਾਕਾਰੀ ਨਾਲ ਤਾਰੀਫਾਂ ਬਟੋਰੀਆਂ।
ਬਾਲੀਵੁੱਡ ਦੇ ਮਸ਼ਹੂਰ ਫਿਲਮਕਾਰ ਬੋਨੀ ਕਪੂਰ ਆਪਣੇ ਸੁਪਰਹਿੱਟ ਫਿਲਮ ਮਿਸਟਰ ਇੰਡੀਆ ਦਾ ਸੀਕੁਅਲ ਬਣਾਉਣ ਲਈ ਬੇਤਾਬ। ਬੋਨੀ ਕਪੂਰ ਨੇ ਇੰਸਟਾਗ੍ਰਾਮ 'ਤੇ ਇੱਕ ਵੀਡੀਓ ਸ਼ੇਅਰ ਕਰਕੇ ਲਿਖਿਆ ਕਿ ਗਾਇਬ ਕਰਨ ਵਾਲੀ ਘੜੀ ਅਜੇ ਵੀ ਆਰਬਿਟ 'ਚ ਹੈ। ਇਸ ਨੂੰ 37 ਸਾਲ ਪੂਰੇ ਹੋ ਗਏ। ਇਸ ਜਾਦੂ ਨੂੰ ਦੁਬਾਰਾ ਕੰਮ ਕਰਨ ਲਈ ਰੀਚਾਰਜ ਕੀਤਾ ਜਾ ਰਿਹਾ। ਕੋਲਕਾਤਾ ਦੀ ਅਭਿਨੇਤਰੀ ਅਨਸੂਇਆ ਸੇਨਗੁਪਤਾ ਕਾਨਸ ਫਿਲਮ ਫੈਸਟੀਵਲ 'ਚ ਸਰਬੋਤਮ ਅਭਿਨੇਤਰੀ ਦਾ ਪੁਰਸਕਾਰ ਜਿੱਤਣ ਵਾਲੀ ਪਹਿਲੀ ਭਾਰਤੀ ਅਭਿਨੇਤਰੀ ਬਣ ਗਈ। ਅਨਸੂਇਆ ਸੇਨਗੁਪਤਾ ਫਿਲਮ ਵਿੱਚ ਸ਼ੇਮਲੈਸ ਦੇ ਮੁੱਖ ਸਿਤਾਰਿਆਂ ਵਿੱਚੋਂ ਇੱਕ, ਜਿਸ ਨੇ 2024 ਕਾਨਸ ਫਿਲਮ ਫੈਸਟੀਵਲ 'ਚ ਸਰਬੋਤਮ ਅਭਿਨੇਤਰੀ ਦਾ ਪੁਰਸਕਾਰ ਜਿੱਤ ਕੇ ਇਤਿਹਾਸ ਰਚਿਆ। ਬਾਲੀਵੁੱਡ ਦੀ ਮਸ਼ਹੂਰ ਅਭਿਨੇਤਰੀ ਸੋਨਾਕਸ਼ੀ ਸਿਨਹਾ ਦਾ ਕਹਿਣਾ ਹੈ ਕਿ ਉਸ ਨੂੰ ਫਿਲਮ ਨਿਰਮਾਣ ਵਿੱਚ ਆਉਣ ਦੀ ਕੋਈ ਜਲਦੀ ਨਹੀਂ। ਫਿਲਹਾਲ ਉਸ ਨੂੰ ਇਸ ਤਰ੍ਹਾਂ ਦੇ ਆਫਰ ਮਿਲ ਰਹੇ ਨੇ, ਉਸ 'ਚ ਉਹ ਐਕਟਿੰਗ ਅਤੇ ਆਪਣੀ ਨੇਲ ਕੰਪਨੀ ਚਲਾਉਣ 'ਚ ਰੁੱਝੀ ਹੋਈ ਹੈ। ਰੈਪਰ ਬਾਦਸ਼ਾਹ ਅਤੇ ਯੋ-ਯੋ ਹਨੀ ਸਿੰਘ ਵਿਚਕਾਰ 2009 'ਚ ਸ਼ੁਰੂ ਹੋਈ ਲੜਾਈ ਹੁਣ ਖਤਮ ਹੁੰਦੀ ਨਜ਼ਰ ਆ ਰਹੀ ਹੈ। ਬਾਦਸ਼ਾਹ ਨੇ ਹਨੀ ਸਿੰਘ ਨਾਲ ਆਪਣੀ ਲੜਾਈ ਵਿੱਚ ਇਹ ਕਹਿ ਕੇ ਖਤਮ ਕਰ ਦਿੱਤੀ ਕਿ ਇੱਕ ਸਮਾਂ ਸੀ ਜਦੋਂ ਉਸ ਨੂੰ ਉਸ ਨਾਲ ਨਫ਼ਰਤ ਸੀ, ਪਰ ਹੁਣ ਉਹ ਇਸ ਲੜਾਈ ਨੂੰ ਖਤਮ ਕਰਨਾ ਚਾਹੁੰਦਾ ਹੈ। ਪਾਇਲ ਕਪਾਡੀਆ ਦੀ film All We Imagine as Light ਨੇ ਕਾਨਸ ਵਿਖੇ ਆਪਣੇ ਵਰਲਡ ਪ੍ਰੀਮੀਅਰ ਉੱਤੇ ਧਮਾਲ ਮਚਾ ਦਿੱਤੀ ਅਤੇ ਅੰਤਰਰਾਸ਼ਟਰੀ ਆਲੋਚਕਾਂ ਤੋਂ ਪ੍ਰਸ਼ੰਸਾ ਪ੍ਰਾਪਤ ਕੀਤੀ। ਵਨਡੇ ਵਿਸ਼ਵ ਕੱਪ 2023 ਤੋਂ ਬਾਅਦ ਪਾਕਿਸਤਾਨੀ ਟੀਮ 'ਚ ਬਦਲਾਅ ਦੇਖਣ ਨੂੰ ਮਿਲਿਆ। ਬਾਬਰ ਆਜ਼ਮ ਤੋਂ ਕਪਤਾਨੀ ਖੋਹ ਕੇ ਸ਼ਾਹੀਨ ਅਫਰੀਦੀ ਨੂੰ ਸੌਂਪੀ ਗਈ।
ਟੀਮ ਇੰਡੀਆ ਦੇ ਮੁੱਖ ਕੋਚ ਰਾਹੁਲ ਦ੍ਰਵਿੜ ਦਾ ਕਾਰਜਕਾਲ ਟੀ20 ਵਿਸ਼ਵ ਕੱਪ 2024 ਦੇ ਬਾਅਦ ਖਤਮ ਹੋ ਜਾਵੇਗਾ। BCCI ਨੇ ਟੀਮ ਇੰਡੀਆ ਦੇ ਮੁੱਖ ਕੋਚ ਪਦ ਲਈ ਐਪਲੀਕੇਸ਼ਨ ਮੰਗੀ ਹੈ। ਇਸ ਵਿਚਕਾਰ ਰਾਜਸਥਾਨ ਰਾਇਲਸ ਦੇ ਡਾਇਰੈਕਟਰ ਕੁਮਾਰ ਸੰਗਾਕਾਰਾ ਨੇ ਹੈੱਡ ਕੋਚ ਬਾਰੇ ਪੁੱਛੇ ਗਏ ਸਵਾਲਾਂ ਤੇ ਵੱਡਾ ਬਿਆਨ ਦਿੱਤਾ।
ਡੀਸੀਬੀ ਬੈਂਕ ਨੇ 2 ਕਰੋੜ ਰੁਪਏ ਤੋਂ ਘੱਟ ਦੀ ਐਫਡੀ ਤੇ ਵਿਆਜ ਦਰਾਂ ਵਧਾ ਦਿੱਤੀਆਂ। ਇਹ ਨਵੀਆਂ ਦਰਾਂ 22 ਮਈ 2024 ਤੋਂ ਲਾਗੂ ਹੋ ਗਈਆਂ ਨੇ। ਡੀਸੀਬੀ ਬੈਂਕ ਆਮ ਲੋਕਾਂ ਨੂੰ ਵੱਧ ਤੋਂ ਵੱਧ 8% ਵਿਆਜ ਅਤੇ ਸੀਨੀਅਰ ਸਿਟੀਜ਼ਨ ਨੂੰ ਵੱਧ ਤੋਂ ਵੱਧ 8.55% ਵਿਆਜ ਦੇ ਰਿਹਾ ਹੈ। Swiggy HDFC bank credit card ਦੇ ਕੈਸ਼ਬੈਕ ਢਾਂਚੇ ਨੂੰ ਸੋਧਿਆ ਗਿਆ। ਇਹ ਬਦਲਾਅ 21 ਜੂਨ 2024 ਤੋਂ ਲਾਗੂ ਹੋਣਗੇ। 21 ਜੂਨ ਤੋਂ ਪ੍ਰਾਪਤ ਕੀਤੀ ਕੋਈ ਵੀ ਕੈਸ਼ਬੈਕ ਸਵਿਗੀ ਮਨੀ ਦੀ ਬਜਾਏ ਕ੍ਰੈਡਿਟ ਕਾਰਡ ਸਟੇਟਮੈਂਟ ਦੇ ਵਿੱਚ ਦਿਖਾਈ ਦੇਵੇਗਾ।
IT city Bengaluru ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਸਟਾਕ ਮਾਰਕੀਟ ਧੋਖਾਧੜੀ ਦੇ ਮਾਮਲਿਆਂ 'ਚ ਜ਼ਬਰਦਸਤ ਵਾਧਾ ਹੋਇਆ। ਪਿਛਲੇ 4 ਮਹੀਨਿਆਂ ਦੇ ਵਿੱਚ ਸ਼ਹਿਰ ਦੇ ਲੋਕਾਂ ਨਾਲ 197 ਕਰੋੜ ਰੁਪਏ ਦੀ ਠੱਗੀ ਮਾਰੀ ਗਈ ਹੈ, ਜਿਸ ਦੇ ਚਲਦਿਆਂ ਬੈਂਗਲੁਰੂ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ 4 ਮਹੀਨਿਆਂ ਦੇ ਵਿੱਚ 735 ਮਾਮਲੇ ਦਰਜ ਕੀਤੇ ਨੇ। ਏਅਰ ਇੰਡੀਆ ਨੇ ਅੱਜ ਸੰਜੇ ਸ਼ਰਮਾ ਨੂੰ 10 ਜੂਨ 2024 ਤੋਂ ਮੁੱਖ ਵਿੱਤੀ ਅਧਿਕਾਰੀ ਵਜੋਂ ਨਿਯੁਕਤ ਕਰਨ ਦਾ ਐਲਾਨ ਕੀਤਾ ਹੈ। ਸੰਜੇ ਸ਼ਰਮਾ ਵਿਨੋਦ ਹੇਜਮਾਦੀ ਦੀ ਥਾਂ ਲੈਣਗੇ, ਜੋ ਏਅਰ ਇੰਡੀਆ ਦੇ ਨਾਲ 3 ਦਹਾਕਿਆਂ ਤੋਂ ਵੱਧ ਕੰਮ ਕਰਨ ਤੋਂ ਬਾਅਦ ਸੇਵਾ ਮੁਕਤ ਹੋ ਰਹੇ ਨੇ।
ਗੂਗਲ ਜੂਨ 'ਚ ਵੱਡਾ ਝਟਕਾ ਦੇਣ ਦੀ ਤਿਆਰੀ 'ਚ। ਦਰਅਸਲ ਗੂਗਲ ਜੂਨ ਮਹੀਨੇ ਵਿੱਚ ਆਪਣੀਆਂ ਦੋ ਪ੍ਰਸਿੱਧ ਸੇਵਾਵਾਂ ਨੂੰ ਬੰਦ ਕਰਨ ਜਾ ਰਿਹਾ, ਜਿਸ ਕਾਰਨ ਲੱਖਾਂ ਉਪਭੋਗਤਾ ਪ੍ਰਭਾਵਿਤ ਹੋਣਗੇ। ਜੇਕਰ ਅਸੀਂ ਅਪ੍ਰੈਲ 2024 ਦੇ ਅੰਕੜਿਆਂ ਉੱਤੇ ਨਜ਼ਰ ਮਾਰੀਏ ਤਾਂ ਜੁਪੀਟਰ ਸਕੂਟਰ ਕੰਪਨੀ ਦਾ ਸਭ ਤੋਂ ਵੱਧ ਵਿਕਣ ਵਾਲਾ ਉਤਪਾਦ ਸੀ, ਜਿਸ ਤੋਂ ਬਾਅਦ Raider, TVS Apache series, Sports Zest ਅਤੇ ਰੋਨਿਨ ਸਮੇਤ ਵੱਖ-ਵੱਖ ਬਾਈਕਸ ਅਤੇ ਸਕੂਟਰ ਸ਼ਾਮਲ ਹਨ। ਹੁਣ ਇੱਕ ਵਾਰ ਫਿਰ ਜੀਓ ਦਾ ਨਵਾਂ ਪਲਾਨ ਆਇਆ, ਜਿਸ ਦੀ ਕੀਮਤ 299 ਰੁਪਏ ਰੱਖੀ ਗਈ। ਜੇਕਰ ਤੁਸੀਂ ਇਸ ਪਲਾਨ ਨੂੰ ਖਰੀਦਦੇ ਹੋ ਤਾਂ ਤੁਹਾਨੂੰ 12 ਮਹੀਨਿਆਂ ਵਿੱਚ ਜੀਓ ਸਿਨੇਮਾ ਦਾ ਸਬਸਕ੍ਰਿਪਸ਼ਨ ਮਿਲਦਾ ਹੈ, ਹਾਲਾਂਕਿ ਇਸ ਵਿੱਚ ਕੋਈ ਸਕਰੀਨ ਸ਼ੇਅਰ ਆਪਸ਼ਨ ਨਹੀਂ ਹੋਵੇਗਾ। ਗੂਗਲ ਪਿਕਸਲ 8a ਕੁਝ ਸਮਾਂ ਪਹਿਲਾਂ ਭਾਰਤ 'ਚ ਆ ਚੁੱਕਾ ਹੈ, ਪਰ ਇਸ ਤੋਂ ਬਾਅਦ ਕੰਪਨੀ ਨੇ ਭਾਰਤ ਦੇ ਹੱਕ ਵਿੱਚ ਵੱਡਾ ਫੈਸਲਾ ਲਿਆ। ਹੁਣ ਗੂਗਲ ਪਿਕਸਲ ਦਾ ਉਤਪਾਦਨ ਭਾਰਤ 'ਚ ਆਵੇਗਾ। ਗੂਗਲ ਨੇ ਇਸ ਸਬੰਧ ਵਿੱਚ ਫਾਕਸਕਾਨ ਵਿੱਚ ਵੀ ਸਾਂਝੇਦਾਰੀ ਕੀਤੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।